ਮੁਕਤਸਰ ਦੇ ਮੇਲੇ 'ਚ ਐਂਟਰੀ ਆਪਣੀ ਵੇਖ ਕੇ ਨਾ ਸਿਰਾਣਾ ਲక్ష్ਮੀ ਵੇਖ, ਬੰਦੇ ਨੇ ਸ਼ੌਂਕ ਪੂਰਾ ਕੀਤਾ ਯਾਰ, ਐਂਡ ਲਾਈ ਪਈ ਆ ਬਾਈ ਨੇ।
ਸੂਰਮਾ।
ਮੂਹਰੇ ਵੀ ਫੋਰਚੂਨਰ ਆ ਬਾਈ ਦੀ।
ਆ ਕਿਵੇਂ ਗੋਬਿੰਦ ਟਰੈਕਟਰ ਨਹੀਂ ਕਰਦਾ ਵੀ ਕਿਹੜੀ ਗੱਲ ਤੇ ਜਾ ਬਾਬਾ।
ਹਾਂ, ਕੀ ਚੱਕਰ ਪੈ ਗਿਆ ਜੀ?
ਬੜਾ ਬਾਗ ਜਾ ਫਿਰ ਤੂੰ।
ਬਈ ਆਪਣੇ ਵੀ ਲਿਖ ਯਾਰ।
ਠੀਕ ਆ ਯਾਰ, ਪੂਰਾ ਭਰ ਚੱਲਿਆ ਮੇਲਾ ਬਾਈ ਮਾਘੀ ਦਾ, ਘੋੜਿਆਂ ਦਾ। ਐਂਬੂਲੈਂਸ ਵੀ ਆ ਗਈ, ਹਾਰਸ ਐਂਬੂਲੈਂਸ। ਆਈਆਂ ਪਈਆਂ ਗਾਨੀਆਂ ਗੁੰਨੀਆਂ, ਸਾਰਾ ਕੋ ਕਾਠੀਆਂ ਕੂਠੀਆਂ A to Z। ਪੂਰਾ ਭਰ ਗਿਆ ਮੇਲਾ ਬਾਈ ਮੁਕਤਸਰ ਦਾ, ਘੋੜਿਆਂ ਦਾ ਮੇਲਾ, ਟੌਪ ਦਾ ਕੰਮ ਜਾਵਾਂ। ਆਹ ਗੰਦ ਬੰਦੇ ਮੇਰੇ ਨਾਲ ਆ, ਫੁੱਦੂ ਬੰਦੇ। ਇੱਕ ਆਹ ਘੋੜਾ ਲਿਆਂਦਾ ਬਾਈ, ਬਹੁਤ ਚੰਗਾ।
ਇੱਕ ਹੋਰ ਪਰਲਾ ਵੀ ਇੱਕ ਜਪੰਜੀ ਆ।
ਸੈਦ ਢਿੱਲੋਂ ਪੰਜੀ ਆ, ਨਿੱਕਾ ਡਾਉਣ। ਇਹਨੂੰ ਤਾਂ ਚਗਲ ਨੂੰ ਤਾਂ ਜਾਣਦੇ ਹੀ ਆ ਸਾਰੇ।
ਇਹ ਬਣਾਈ ਨਹੀਂ ਜਾਂਦਾ, ਬੇਕਾਰ ਆ, ਮੈਨੂੰ ਤਾਂ ਪਤਾ। ਉਹ ਬਣਾਈ ਜਾਂਦਾ ਤੂੰ ਤਾਂ।
ਵੇਖ ਟੈਂਟ ਟੂੰਟ ਮੈਂ ਸਿਰਾ ਲਾਈ ਪਈ ਆ ਬਾਈਆਂ ਦੀ ਬਾਈ। ਬੂਟੇ ਗਿਆ ਜਾਂ ਤੇਰੇ ਵਿਆਹ ਤੇ ਵੀ ਨਹੀਂ ਲੱਗਣਾ। ਵੇਖ this is ਔਰਤਾਂ ਦਾ ਵੇਖ ਜਾਂਦਾ ਵਾਕਈ ਚੀਜ਼ ਆ ਬਾਈ।
ਚਾਲ ਵੇਖ ਚਾਲ।
ਵੇਖ ਮੇਲਾ, ਘੋੜੀਆਂ ਹੀ ਘੋੜੀਆਂ, ਐ ਸਵਾਦ ਆ ਬਾਈ।
Please. We are on fair. We are on horse fair. ਨਾ ਓਏ।
ਚੱਲ ਤੂੰ ਨਾ।
ਨਾ ਬੂਟੇ ਕਾ ਦੰਦੀ ਵੱਢੀ ਨਾ
ਨਹੀਂ ਵੜਦੀ ਹੁੰਦੀ।
And this is my son Shan.
ਟਾਂਕੇ ਲਵਾਉਣ ਨੂੰ।
ਸਿਆਣੀਆਂ ਸਿਆਣੀਆਂ।
ਭਰਦੇ ਚੱਬਾ ਸਿਲਕ ਦੇ, ਭਰਦੇ ਚੱਬਾ।
ਮੇਰੇ ਬਹੁਤ ਭਰਦੀਆਂ ਭਰਾਵਾ, ਮੇਰੇ ਵਾਲੀ ਮੈਨੂੰ ਤਾਂ ਆਦਤ ਜੀ ਆ।
ਨਹੀਂ ਸਿਆਣੀ ਹੈ ਕੁੜੀ।
ਆਹ ਬਹੁਤ ਸੋਹਣੀਆਂ ਯਾਰ ਹਨਾ, ਚਿੱਟੀਆਂ ਚਿੱਟੀਆਂ।
ਮੇਰੇ ਵਾਲੀ ਸਿੱਟੇ ਨਾ ਸਮੁੰਦਰ ਦਾ ਭੈਣ ਚਿੱਟਾ।
ਆਹ ਤਾਂ ਬਛੇਰਾ ਸਮੁੰਦਰ ਤੋਂ ਭਰਾਈ ਤੂੰ?
ਸਮੁੰਦਰ ਦੇ ਡਾਇਰੈਕਟ ਬੱਚੇ ਤੋਂ ਜਾਵਾਂ।
ਅੱਛਾ
ਜਮਾਂ ਡਾਇਰੈਕਟ ਨੇ DNA ਵਿਖਾਇਆ ਦਾ।
ਠੀਕ ਆ। ਪੂਰਾ ਕੰਮ ਓਕੇ ਆ। ਵੈ ਵੇਖ ਜਾਂਦਾ ਨਾ ਇਦਾਂ ਤੁਰਿਆ ਜਾਂਦਾ ਤੇਰਾ ਯਾਰ।
ਨਾਨੀ ਨੁਕਰਾ ਘੋੜਾ।
ਵੇਖ ਕੰਟੈਕਟ ਕਰ ਲਿਓ ਬਾਈ, ਬਹੁਤ ਚੰਗਾ ਘੋੜਾ।
ਕੰਟੈਕਟ ਕਰੋ ਬਈ।
ਇਹ ਬੂਟੇ ਕਾ ਗੰਦ।
ਇਹਨੂੰ ਵੀ ਆ। ਹਾਈ ਗਾਇਸ, ਅਸੀਂ ਮੇਲੇ ਤੇ ਆਏ ਆ। ਆ ਜਨਾਨੀ ਫਿਰਦੀ ਆ ਸਾਡੇ ਨਾਲ। ਆ ਜਨਾਨੀ ਫਿਰਦੀ ਆ।
ਨਹੀਂ ਯਾਰ ਸੋਹਣਾ ਕੋਈ, ਵੇਖ ਕਿੱਡਾ ਕਰਦਾ। ਇਹ ਗੱਡੀਆਂ ਦੇ ਉੱਤੋਂ ਦੀ ਸਿਰ ਦੀ ਨਾ ਆਉਂਦਾ ਬਾਈਆਂ ਦੇ ਘੋੜੇ ਦਾ, ਬੜਾ ਟੌਪ ਦਾ ਘੋੜਾ ਨੇ। ਇੱਥੇ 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 ਚੈਂਪੀਅਨ ਆ, ਫਾਸਟ ਫਾਸਟ ਆਇਆ ਘੋੜਾ।
ਫਸਟ ਆਇਆ।
ਖੜ ਜਾ ਤੂੰ ਮੂਹਰੇ ਕਰਦੇ ਮੈਨੂੰ ਇਹਦੇ। ਠੀਕ ਆ ਯਾਰ, ਵੇਖ ਆਈ ਵੇ ਕਬੂਤਰ ਕਿੱਡੇ ਸੋਹਣੇ ਉੱਡਣੇ ਬੈਠੇ ਆ। ਆ ਦੂਜੇ ਨਸਲਾਈਆਂ ਦੇ ਆ ਵੀ।
ਇਹੋ ਜਿਹੇ ਬਹੁਤ ਹੁੰਦੇ ਸੀ ਸਰ ਕੋਲ। ਆਹ
ਨਹੀਂ ਆਇਆ ਨਹੀਂ ਆ ਸ਼ਾਇਦ ਆ ਜਾਊ ਸ਼ਾਇਦ।
ਕਿਹੜੇ ਹੁੰਦੇ ਸਰ, ਕੀ ਨਾਂ ਦੇ ਇਹਨਾਂ ਦਾ?
ਜੈਕੋ ਬਹਿਣਾ ਨਕਾਬਪੋਸ਼।
ਜੈਕੋਬਿਨ ਨਕਾਬ।
ਨਕਾਬਪੋਸ਼।
ਕਿਹੜੇ ਆਹ?
ਉਹ ਇੱਕ ਪਰਲੇ ਵੀ ਹੁੰਦੇ ਕਿੰਗ ਜੇ, ਬੋਟੇ ਜੇ।
ਕਿੰਗ।
ਉਹ ਲਾਲ ਜਾ।
ਹਾਂ, ਸਾਰੇ ਹੁੰਦੇ ਸੀ ਇਹਦੇ ਕੋਲ। ਨਿਉਲਾ ਵੜ ਗਿਆ ਸਾਰੇ ਰਗੜ ਤੇ।
ਸਾਰੇ ਲਗੜ ਗਾ ਭੈਣ ਮੇਰੇ।
ਵੇਖ ਆਹ ਤੋਤੇ ਜੇ।
ਆ ਵੀ ਹੁੰਦੀਆਂ ਸੀ ਇਹਦੇ ਕੋਲ।
ਆ ਵੀ ਹੁੰਦੀਆਂ ਸੀ, ਆ ਮਤੀ ਵੀ ਹੁੰਦੇ ਸੀ,
ਆ ਵੀ ਹੁੰਦੇ ਸੀ ਥੱਲੜੇ।
ਆਹ ਤਾਂ ਬਜਰੀ, ਆਹ ਬਜਰੀਗਰ ਮੈਨੂੰ ਲੱਗਦਾ ਚੈਣੇ ਕੋਲ ਹੁੰਦੀਆਂ ਸੀ ਉਹ ਆ।
ਆਜੇ ਵੀ ਹੁੰਦੇ ਸੀ, ਆ ਵੀ ਹੁੰਦੇ ਸੀ, ਉਹ ਵੀ ਹੁੰਦੇ ਸੀ, ਉਹ ਥੱਲੜਲੇ ਵੀ ਹੁੰਦੇ ਸੀ, ਉਹ ਕੋਚਿਨ ਵੀ ਹੁੰਦੇ ਸੀ,
ਆ ਵੀ ਹੁੰਦੇ ਸੀ ਇਹਦੇ ਕੁੱਕੜ। ਆ ਵੀ ਹੁੰਦੇ, ਸਾਰੇ ਹੁੰਦੇ ਸੀ ਇਹਦੇ ਕੋਲ।
ਬਹੁਤ ਚੰਗੇ ਬਈ।
ਸੈਂਟੀਨੇਟ ਵੀ ਹੁੰਦੇ ਸੀ ਉਹ।
ਪਾਕਿਸਤਾਨੀ ਵੀ ਹੈ ਬਾਈ ਕੋਲ।
ਕਿਹੜੇ ਕਬੂਤਰਾਂ ਦਾ ਸੀ?
ਪੂਰਾ ਚੰਗਾ ਬਣ ਗਿਆ ਮੇਲਾ ਹੈ।
ਵਾਲੀ ਘੈਂਟ ਸੀਗੀ ਮੇਰੇ ਵਾਲੀ ਸੈਂਟੀਨੇਟ ਦੀ ਮਾਰਕਿੰਗ ਵਾਲੀ ਘੈਂਟ ਸੀ।
ਇੱਥੇ ਸੈਂਟੀਨੇਟ ਕਿਹੜਾ ਲਾਲ ਜਾ?
ਦੋ ਬਲੂ ਸੀਗੇ।
ਉਹ ਬਾਈ ਪੂਰਾ ਬਣਿਆ ਪਿਆ ਮੇਲਾ ਆ ਯਾਰ, ਜਾਨਵਰ ਬਹੁਤ ਚੰਗੇ ਚੰਗੇ, ਸਿਰਾ ਮਾਹੌਲ ਆ ਜਮਾਂ।
ਉਹ ਬਹੁਤ ਵਧੀਆ।
ਇਹ ਟੈਂਟ ਟੂੰਟ ਤੇ ਡੱਚ ਕੱਢੀ ਪਈ ਆ ਬਾਈਆਂ ਨੇ। ਸਿਰਾ ਯਾਰ ਕੰਮ ਆ ਨਾ ਆਪਣੇ ਜ਼ਿਲ੍ਹੇ ਨੂੰ ਚਲਾ ਤਾਂ ਚੰਗੀ ਚੀਜ਼ ਮਿਲੀ ਆ ਕੋਈ ਤਾਂ ਮੇਲਾ ਮੂਲਾ ਤਾਂ ਵੇਖ ਲਈਦਾ ਆ ਕੇ। ਇਹ ਵੇਖ ਆਈਟਮਾਂ। ਕਬੂਤਰਾਂ ਦਾ ਜੋੜਾ 600 ਦਾ। ਲਾਲ ਜੇ ਬਹੁਤ ਚੰਗੇ ਆ, ਵੱਡੇ ਕਬੂਤਰ ਆ ਦੇ ਰੰਗ ਲੱਗਿਆ ਨਾ।
ਡੋਰ ਵਾਲੀ ਆ ਤਾਂ, ਆਹ ਤਾਂ ਡੋਰ ਵਾਲੀ ਆ।
ਚਿੜੀਆਂ।
ਆਹ ਲੱਭਦਾ ਇਹ ਨਹੀਂ ਪਤਾ ਕੀ ਆ।
ਓਏ ਸੜਕ ਸੜਕ ਆ ਤੇ ਸੈਂਡੀ ਜੀ ਹੱਥੇ ਲੈ ਲਾ।
ਸੈਂਡੀ ਨਹੀਂ, ਸ਼ੈਡੋ।
ਓਏ ਆ ਦੂਜਾ ਬਾੜੀ ਫੁੱਲ ਆ।
ਆਹ ਕਿਹੜੀ ਵੈਰਾਈਟੀ ਆ ਵੀਰੇ?
ਆਹ ਤਾਂ ਲਾਓ ਬਾੜਾ।
ਆ ਕੀ ਚੀਜ਼ ਆ ਬਾਈ?
ਇਹਦਾ ਨਾਂ ਕੀ ਆ ਬਈ?
ਕਿਹੜਾ ਜੀ? ਕ੍ਰਿਮਸਨ ਬੈਲੀ।
ਆਹ ਲਵ ਬਰਡ ਆ ਬਈ।
ਕ੍ਰਿਮਸਨ ਬੈਲੀ ਆ ਲੈ ਬਾੜ। ਆਹ ਦਾ ਜੋੜਾ ਹੀ ਬਹੁਤ ਮਹਿੰਗਾ 30,000 ਦਾ ਏ।
ਕਿੰਨੇ ਦਾ ਹੋਣਾ? ਆ ਥੱਲੜੀ ਜਿਹੀ ਫੜ ਲਾ। ਮੇਰੇ ਵੀਰੋ, 30,000 ਦਾ ਜੋੜਾ ਤੇ ਕੁਆਲਿਟੀ ਚੈੱਕ ਕਰੋ ਮਾੜੀ ਜੀ। ਕ੍ਰਿਮਸਨ 2000 ਜੋੜਾ ਲਵ ਬਰਡ। ਵਜਰੀ ਕਿਹੜਾ ਭੈਣ। ਆ ਵੀ ਵਜਰੀ ਸੀ ਬਈ।
ਆ 300-300 ਦਾ ਜੋੜਾ ਮਿਲ ਜਾਂਦਾ ਹੂੰ ਹਾਂ।
ਆ ਚਿੜੀਆਂ ਬਹੁਤ ਸੋਹਣੀਆਂ।
ਮੈਂ ਟਰੀ ਜੀ।
ਆ ਕਿੰਨੇ ਦੀ ਹੈ ਬਾਈ ਟਰੇ?
150 ਦੀ ਆ?
ਨਹੀਂ ਯਾਰ ਫੇਰ ਨਹੀਂ।
ਬਾਹਲੀ ਮਹਿੰਗੀ ਲਾਈ ਨਾ, ਪਲਾਸਟਿਕ ਦੀ ਹੋਊ ਹਨਾ। ਇਹ ਤੋਂ ਛੋਟੀਆਂ ਹੈ ਨਹੀਂ ਰੈਡੀਆਂ ਹੁਣ ਬਸ।
ਆਹ ਪਾਉ ਸ਼ੈਡੋ ਦੇ ਪੁਲਿਸ ਵਾਲੀ। ਆਪ ਤੇ ਫਿਰ ਰਹਿੰਦਾ ਤੇ ਸ਼ੈਡੋ ਦੀ ਲੈ।
ਆਹ ਲੈ ਲਾ ਯਾਰ ਉਹਦੇ ਤੇ, ਬਹੁਤ ਚੰਗੀ ਚੀਜ਼ ਆ।
ਆਹ ਲਾ ਲੈਣੀ ਮੈਂ ਫਿਰ ਆਪਦੇ ਲਈ ਤੇ ਰਹਿਣ ਦੇ, ਸ਼ੈਡੋ ਦੀ ਪਾ। ਉਹ ਆਪਦੇ ਡੋਂਗੇ ਤੋਂ ਬਿਨਾਂ ਖਾਂਦਾ ਹੀ ਨਹੀਂ। ਆਏ ਨਹੀਂ ਖਾਂਦਾ, ਉਹਨੂੰ ਹੱਥ ਨਾਲ ਖਵਾਉਣੀ ਪੈਂਦੀ ਆ, ਫੇਰ ਨਹੀਂ ਉਹ ਨਹੀਂ ਖਾਂਦਾ।
ਅੱਛਾ ਯਾਰ, ਆ ਬਾਈ ਦੀਆਂ ਬੜੀਆਂ ਵੱਡੀਆਂ ਗੱਲਾਂ ਦਾ, ਇਹਦੇ ਬਿਨਾਂ ਕੁੱਤਾ ਮੇਰਾ ਨਹੀਂ।
ਹਾਂ, ਐਵੇਂ ਪੁੱਛ ਬਾਈ ਜੀ, ਹੱਥ ਨਾਲ ਖਵਾਉਣੀ ਪੈਂਦੀ ਆ ਉਹਨੂੰ।
ਨਹੀਂ, ਇਹਦੇ ਜਿਹੜਾ ਆਪਦਾ ਲੱਗਿਆ।
ਖਾਣੀ ਪੈਂਦੀ ਆ ਖਵਾਉਣੀ ਨਾ ਫੜਨਾ।
ਠੀਕ ਆ,
ਵਲੌਗ ਪਾ ਦੀ ਜਾ ਕੇ YouTube ਤੇ, ਵੇਖਿਆ ਕਰਾਂਗੇ ਬਾਅਦ ਚੋਂ, ਇੱਥੇ ਕਿਹੜਾ ਡਿਲੀਟ ਹੋਣਾ।
ਚਲੋ ਬਈ ਉਧਰ ਨੂੰ ਚੱਲਦੇ ਹੁਣ। ਮੇਲਾ ਬਹੁਤ ਭਰ ਗਿਆ ਬਾਈ, ਹਜੇ ਥੋੜਾ ਜਿਹਾ ਘੱਟ ਆ।
ਦੂਜਾ ਦਿਨ ਆ ਬਈ ਅੱਜ ਮਾਘੀ ਦਾ, ਦੂਜਾ ਦਿਨ ਆ ਬਈ।
ਲੋਹੜੀ ਤੋਂ ਬਾਅਦ ਜਾਵਾਂ, ਲੋਹੜੀ ਤੋਂ ਦੂਜੇ ਦਿਨ ਇੱਥੇ ਖੜਿਆ ਨਹੀਂ ਜਾਣਾ ਤੇ ਇਹ ਤੋਂ ਬਚ ਕੇ ਥੋੜਾ ਜਿਹਾ।
ਇਹ ਤੋਂ ਬਚ ਕੇ ਵੀ ਇਹ ਲੱਤ ਮਾਰਦਾ। ਆ ਜਾਓ।
ਚਲੋ ਬਾਈ, ਵੇਖ ਬਣਾਇਆ ਬਾਈਆਂ ਨੇ, ਸਿਰਾ ਕੰਮ ਆ ਜਮਾਂ ਜਮਾਂ ਐਂਡ ਕੰਮ। ਪੂਰਾ ਮੇਲਾ ਸੋਹਣਾ ਬਣ ਗਿਆ ਯਾਰ। ਹਜੇ ਮੇਲਾ ਉਹਨਾਂ ਮਨ ਲਾਈ ਜਾਂਦੇ ਆ ਲੋਕ ਤੇ ਪਰਸੋਂ ਦਾ ਜਮਾਂ ਬੰਬ ਬੋਲ ਜਾਣੀ ਆ ਤੇ ਖੜਿਆ ਨਹੀਂ ਜਾਣਾ।
ਪੰਜ ਛੇ ਦਾ
ਆਹ ਖੜੀਆਂ ਬਾਈਆਂ ਦੀਆਂ ਲੈਣਾ ਚਣਾ ਆਈ
ਕਾਲੀ ਖਿੱਚੀ ਵਾਲੀ ਜੀਪ ਲੈ ਕੇ।
ਸ਼ੋਅ ਚੱਲੀ ਜਾਂਦੇ ਇੱਥੇ ਘੋੜਿਆਂ ਦੇ ਬਈ। ਬਹੁਤ ਸੋਹਣਾ ਨਾ ਇਹ। ਆ ਜਾ ਤੇਰੇ ਟੱਠਿਆ।
ਗੋਪੀ ਦਾ ਫੋਨ ਆਊਗਾ ਹੁਣ ਕੀ ਲਾਉਣਾ।
ਲੋਕਾਂ ਨੇ ਘੋੜਾ ਬਹੁਤ ਵਧੀਆ ਭੱਜਿਆ ਜਾਂਦਾ ਵੀਡੀਓ ਲੰਘ ਗਈ।
ਹੈਲੋ, ਮੁਕਤਸਰ ਆ ਯਾਰ, ਘੋੜਿਆਂ ਦੇ ਮੇਲੇ ਤੇ ਗਏ। ਚੰਗਾ।
ਇਹਦੇ ਪੂਛ ਛੋਟੀ ਹੈ ਕਿ ਮੈਨੂੰ ਲੱਗਦੀ ਹੈ?
ਕੱਦ ਨਹੀਂ ਕੀਤਾ ਪੂਛ ਨੇ।
ਨਹੀਂ, ਉਹਨਾਂ ਨੇ ਉਹ ਬਣਾਈ ਵੀ ਆ, ਬਣਾਈ ਵੀ ਆ ਉਹਨਾਂ ਨੇ, ਉਵੇਂ ਕਟਿੰਗ ਕੀਤੀ ਆ ਉਹਦੀ। ਇਹ ਬਹੁਤ ਤਾਰੀਫ ਖਾਤੀ ਤਾਂ ਬਾਈਆਂ ਦੀ, ਡੱਬ ਖੜੱਬੀ ਬਾਹਲੀ ਸੋਹਣੀ ਆ।
ਕਟਿੰਗ ਵੀ ਕੀਤੀ ਹੈ ਬਾਈ ਨੇ ਘੋੜੀ ਦੀ।
ਪੁੱਛੀ ਬਾਈ ਨੂੰ ਕਿਹੜਾ ਪਿੰਡ ਆ ਬਾਈ ਦਾ।
ਬਾਈ ਕਿਹੜਾ ਪਿੰਡ ਆ? ਕਿਹੜਾ ਪਿੰਡ ਆ? ਹੈਂ?
ਲੁਧਿਆਣਾ। ਬਾਈ ਤਾਂ ਲੁਧਿਆਣੇ ਆਇਆ, ਬਾਹਲੀ ਵਾਟੋਂ ਆਇਆ ਯਾਰ, ਕਮਾਲ ਹੋ ਗਈ। ਇੰਨੀ ਵਾਟ
ਮੈਂ ਤੇ ਇਹਦੇ ਤੇ ਹੈਰਾਨ ਆ।
ਵਿੱਚ ਆ ਫਿਰਦੇ ਆ ਯਾਰ ਸਟਾਰ ਜੇ ਲਈ। ਬਾਈ ਕੁੱਲ ਮਿਲਾ ਕੇ ਆਪਾਂ ਇੱਥੇ ਵੇਖਿਆ ਵੀ ਇੱਥੇ ਕੋਈ ਫਾਇਦਾ ਨਹੀਂ, ਇੱਥੋਂ ਆਪਾਂ ਚੱਲ ਗਏ।
ਮੈਂ ਨਹੀਂ ਗੱਲ ਸਹੀ ਆ।
ਤੇ ਊਂ ਵੈਸੇ ਘੋੜੇ ਸੋਹਣੇ ਆ ਵੇਖ ਇਹ।
ਆ ਘੋੜੀ ਬੜੀ ਕੱਬੀ ਹੈ।
ਘੋੜੇ ਘੋੜੇ ਆ, ਘੋੜੀਆਂ ਭੈਣ ਚ ਘੋੜੀਆਂ ਕਦੋਂ ਦੇ ਘੋੜੇ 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 ਕਰੀ ਜਾਂਦੇ। ਫੜਤਾ ਹੀ ਹੋਇਆ।
ਬਾਲੀ ਗਾਂਹ ਨੂੰ ਕਰ ਲਾ, ਪੈਰ ਤੇ ਮਾਰੇ ਘੋੜੀ।
ਇੱਥੇ ਕੱਢ ਕੇ ਲੈ ਗਿਆ ਬਾਈ ਤਾਂ। ਉਹ ਵੀ ਬਹੁਤ ਸੋਹਣਾ ਰੰਗ ਆ, ਵੇਖੋ ਜਿਹੜੇ ਤੇ ਆ ਜ਼ੂਮ ਮਾਰਿਆ ਮੈਂ, ਵੇਖ ਕਿੱਡਾ ਸੋਹਣਾ ਆ ਵਿੱਚ ਬਾਈ ਆ ਗਿਆ ਜੀ।
ਉਹ ਬੜੀ ਘੈਂਟ ਆ ਕੁੜੀ।
ਬਹੁਤ ਸੋਹਣੀ ਘੋੜੀ ਆ ਨਾ, ਸ਼ਿਕਰੀ ਆ।
ਸ਼ਿਕਰੀ ਜੀ ਆ
ਨਖਰਾ ਵੀ ਕਰਦੀ ਆ।
ਇੱਧਰ ਵੇ, ਆਹ ਵੇਖ।
ਨੀਲੀ ਆ।
ਨੀਲੀ ਘੋੜੀ ਆ, ਨੀਲੀ।
ਇਹਦੇ ਨਾਲ ਪਤਾ ਬੱਤ ਨਹੀਂ ਜਗ੍ਹਾ
ਮੁਕਾਬਲਾ ਹੋ ਰਿਹਾ ਜੀ ਦੋ ਦੰਦ ਮਾਰਵਾੜੀ ਵਛੇਰੀਆਂ ਦਾ।
ਦੋ ਦੰਦ ਬਸ਼ੇਰੀਆਂ ਇਹ, ਦੋ ਦੰਦ ਬਸ਼ੇਰੀਆਂ।
ਇਹ ਵਛੇਰੀਆਂ ਸ਼ਾਇਦ 2 ਮਹੀਨੇ ਬਾਅਦ ਵੀ ਤੁਹਾਨੂੰ ਕਿਸੇ ਵੱਡੀਆਂ ਘੋੜੀਆਂ ਦੇ ਮੁਕਾਬਲੇ 'ਚ ਨਜ਼ਰ ਆਉਣ। ਦੋ ਦੰਦ ਤੋਂ ਚਾਰ ਦੰਦ ਜਦੋਂ ਇਹ ਹੋ ਗਈਆਂ, ਤਿੰਨਾਂ ਦਾ ਮੁਕਾਬਲਾ ਹੋਊਗਾ।
ਇਹਦਾ ਇੱਥੋਂ ਹੀ ਗਿਆ।
ਨਹੀਂ, ਉਹ ਤਾਂ ਉਧਰ ਗਿਆ।
ਚੱਲ ਗਏ ਫਿਰ ਆਪਾਂ। ਚਲੋ ਹੁਣ ਗਾਂਹ ਜਾ ਕੇ ਵਿਖਾਉਣੇ ਆ ਮੇਲਾ ਤੁਹਾਨੂੰ, ਬਹੁਤ ਚੰਗਾ ਮੇਲਾ ਗਾਂਹ।
ਬਸ ਕਰੋ, ਸਾਰਾ ਥੋੜੀ ਵਿਖਾਉਣਾ, ਕੱਲ ਨੂੰ ਵਿਖਾਵਾਂਗੇ ਬਾਕੀ।
ਨਹੀਂ ਨਹੀਂ, ਐਂ ਜਿਹਦੇ
ਇਹਨਾਂ ਨੇ ਆ ਕੇ ਇੱਥੇ ਨਹੀਂ ਵੇਖਣਾ ਬੰਦਿਆਂ ਨੇ, ਇੱਥੇ ਵੇਖ ਲੈਣਗੇ ਸਾਰਾ ਮੇਲਾ।
ਆਹ ਫਸਟ ਆਊਗੀ ਮੇਰੀ ਨਿਗਾਹ 'ਚ, ਬਹੁਤ ਸੋਹਣੀ ਹੈ ਨੀਲੀ ਘੋੜੀ।
ਨੀਲੀ ਟੌਪ ਦੀ ਹੈ।
ਸਾਡੀ ਇਸ ਰਿੰਗ ਦੇ ਸਪਾਂਸਰ ਨੇ ਜੀ ਬੀਬਾ ਸਿਮਨਦੀਪ ਕੌਰ, ਰੁਦਰਾ ਸਟੱਡ ਫਾਰਮ, ਮੋਹਾਲੀ।
ਕੰਨ ਨਹੀਂ ਇਹਦੇ ਏਡੇ ਸੋਹਣੇ ਯਾਰ।
ਉਹਦਾ ਕੰਨ ਛੋਟਾ ਉਹ ਕਾਲੀ ਦਾ।
ਉਹ ਕੁੜੀ ਵੀ ਬਹੁਤ ਚੰਗੀ। ਕਿਹਨੂੰ ਮਿਲ ਗਈ? ਭੈਣ ਦੇ ਬੰਦੇ ਮੈਂ ਪਰਮਿਸ਼ਨ ਹੋਣ ਲੈਂਦਾ ਤੜਕੇ ਦਾ।
ਪਰਮਿਸ਼ਨ ਲੈਣੀ ਪੈਂਦੀ ਆ। 4 ਵਜੇ ਪਿਆ ਪਰਮਿਸ਼ਨ ਹੁਣ।
ਓਏ ਆਹੀ ਹੈ ਨਾ।
ਓਏ ਆ ਸਿੱਟੋਗੇ ਤੂੰ ਟੈਂਟ ਥੋੜਾ ਜਿਹਾ, ਇਹ ਪਿੱਛੇ ਰਹੋ ਥੋੜਾ ਜਿਹਾ। ਚਲੋ ਯਾਰ।
ਤੂੰ ਤਾਂ ਵੀ।